ਲੋਕ ਗੀਤਾਂ ਦੀ ਚਾਹਤ ਰੱਖਣ ਵਾਲੇ ਉਹਨਾਂ ਸਾਰੇ ਸਰੋਤਿਆਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਲਗਾਤਾਰ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ, ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਕੇ ਸਾਡਾ ਹੌਸਲਾ ਵਧਾਉਂਦੇ ਨੇ। ਸਾਨੂੰ ਜਦੋਂ ਇਹ ਕਹਿ ਦਿੰਦੇ ਨੇ ਕਿ ਅਸੀਂ ਤੁਹਾਡੇ ਲੋਕ ਗੀਤਾਂ ਦੀ ਉਡੀਕ ਕਰਦੇ ਹਾਂ, ਤਾਂ ਸਾਡਾ ਜਿਹੜਾ ਸਾਡੀ ਐਨਰਜੀ ਆ, ਉਹ ਦੂਣੀ ਚੌਣੀ ਹੋ ਜਾਂਦੀ ਹੈ ਤੇ ਇਸੇ ਐਨਰਜੀ ਦੀ ਬਦੌਲਤ ਅਸੀਂ ਵਕਤ ਚੋਂ ਵਕਤ ਕੱਢ ਕੇ ਫਿਰ ਲੋਕ ਗੀਤਾਂ ਦੇ ਵੱਲ ਹੋ ਜਾਂਦੇ ਹਾਂ, ਕੋਈ ਨਾ ਕੋਈ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋ ਜਾਂਦੇ ਹਾਂ। ਤੇ ਅੱਜ ਵੀ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਇਸ ਲੋਕ ਗੀਤ ਦੇ ਵਿੱਚ ਜਿਹੜਾ ਥੋੜ੍ਹਾ ਜਿਹਾ ਸੱਸ ਨੂੰ, ਮਤਲਬ ਸੱਸ ਦੇ ਵੱਸ ਪੈ ਜਾਏਂਗੀ, ਇਦਾਂ ਦਾ ਸ਼ਬਦ ਵਰਤਿਆ ਹੋਇਆ। ਇਹ ਅਸਲ ਵਿੱਚ, ਇਹ ਹਕੀਕਤ ਦੇ ਵਿੱਚ ਇਹ ਕੁਝ ਨਹੀਂ ਹੁੰਦੀਆਂ ਇਹ ਚੀਜ਼ਾਂ। ਸੱਸ ਵੀ ਆਪਣੀ ਮਾਂ ਵਰਗੀ ਹੁੰਦੀ ਆ, ਕਿਉਂਕਿ ਉਹ ਰਿਸ਼ਤਾ ਵੀ ਅਖੀਰ ਤੱਕ ਨਿਭਣ ਵਾਲਾ ਹੁੰਦਾ। ਤੇ ਜੇ ਆਪਾਂ ਕਹੀਏ ਵੀ ਆਪਾਂ ਸੱਸ ਨੂੰ ਨਿੰਦਿਆ, ਨਿੰਦਿਆ ਨਹੀਂ, ਇਹ ਤਾਂ ਜਸਟ ਇੱਕ ਥੋੜ੍ਹੀ ਬਹੁਤੀ ਨੋਕ ਝੋਕ ਚੱਲਦੀ ਰਹਿੰਦੀ ਹੈ। ਇਸੇ ਦੇ ਨਾਲ ਰੰਗਤ ਭਰੀ ਜਾਂਦੀ ਜ਼ਿੰਦਗੀ ਦੇ ਵਿੱਚ। ਜੇਕਰ ਰੰਗਤ ਦੇ ਤੌਰ ਤੇ ਆਪਾਂ ਸੋਚੀਏ ਤਾਂ ਅਸੀਂ ਥੋੜ੍ਹਾ ਜਿਹਾ ਸੱਸ ਦੇ ਬਾਰੇ ਇਸ ਲੋਕ ਗੀਤ ਦੇ ਵਿੱਚ ਗੱਲ ਕਰੀਏ ਤੇ ਤੁਸੀਂ ਸਾਰੀਆਂ ਗੱਲਾਂ ਇਸ ਲੋਕ ਗੀਤ ਨੂੰ ਜਦੋਂ ਸੁਣੋਗੇ, ਤੁਹਾਡੇ ਰੂਬਰੂ ਹੋਣਗੀਆਂ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਬੀਬੀ ਕੱਚਿਆਂ ਦੁੱਧਾਂ ਦੀ ਏ ਪਲੀ ਏ, ਸੱਸੂ ਵਸ ਪੈ ਜੇਂਗੀ। ਬੀਬੀ ਕੱਚਿਆਂ ਦੁੱਧਾਂ ਦੀ ਏ ਪਲੀ ਏ, ਸੱਸੂ ਵਸ ਪੈ ਜੇਂਗੀ। ਬੀਬੀ ਦਾਦੇ ਨੂੰ ਬੜੀ ਏ ਪਿਆਰੀ, ਦਾਦੀ ਜਸ ਲੈ ਜੇਂਗੀ। ਬੀਬੀ ਦਾਦੇ ਨੂੰ ਬੜੀ ਏ ਪਿਆਰੀ, ਦਾਦੀ ਜਸ ਲੈ ਜੇਂਗੀ। ਬੀਬੀ ਕੱਚਿਆਂ ਦੁੱਧਾਂ ਦੀ ਏ ਪਲੀ ਏ, ਸੱਸੂ ਵਸ ਪੈ ਜੇਂਗੀ। ਬੀਬੀ ਕੱਚਿਆਂ ਦੁੱਧਾਂ ਦੀ ਏ ਪਲੀ ਏ, ਸੱਸੂ ਵਸ ਪੈ ਜੇਗੀ। ਬੀਬੀ ਨਾਨੇ ਨੂੰ ਬੜੀ ਏ ਪਿਆਰੀ, ਨਾਨੀ ਜਸ ਲੈ ਜੇਗੀ। ਬੀਬੀ ਨਾਨੇ ਨੂੰ ਬੜੀ ਏ ਪਿਆਰੀ, ਨਾਨੀ ਜਸ ਲੈ ਜੇਗੀ। ਬੀਬੀ ਕੱਚਿਆਂ ਦੁੱਧਾਂ ਦੀ ਏ ਪਲੀ ਏ, ਸੱਸੂ ਵਸ ਪੈ ਜੇਗੀ। ਬੀਬੀ ਕੱਚਿਆਂ ਦੁੱਧਾਂ ਦੀ ਏ ਪਲੀ ਏ, ਸੱਸੂ ਵਸ ਪੈ ਜੇਗੀ। ਬੀਬੀ ਬਾਬਲ ਨੂੰ ਬੜੀ ਏ ਪਿਆਰੀ, ਅੰਮੀ ਜਸ ਲੈ ਜੇਗੀ। ਬੀਬੀ ਬਾਬਲ ਨੂੰ ਬੜੀ ਏ ਪਿਆਰੀ, ਅੰਮੀ ਜਸ ਲੈ ਜੇਗੀ। ਬੀਬੀ ਕੱਚਿਆਂ ਦੁੱਧਾਂ ਦੀ ਏ ਪਲੀ ਏ, ਸੱਸੂ ਵਸ ਪੈ ਜੇਗੀ। ਬੀਬੀ ਕੱਚਿਆਂ ਦੁੱਧਾਂ ਦੀ ਏ ਪਲੀ ਏ, ਸੱਸੂ ਵਸ ਪੈ ਜੇਗੀ। ਬੀਬੀ ਚਾਚੇ ਨੂੰ ਬੜੀ ਏ ਪਿਆਰੀ, ਚਾਚੀ ਜਸ ਲੈ ਜੇਗੀ। ਬੀਬੀ ਚਾਚੇ ਨੂੰ ਬੜੀ ਏ ਪਿਆਰੀ, ਚਾਚੀ ਜਸ ਲੈ ਜੇਗੀ। ਬੀਬੀ ਕੱਚਿਆਂ ਦੁੱਧਾਂ ਦੀ ਏ ਪਲੀ ਏ, ਸੱਸੂ ਵਸ ਪੈ ਜੇਗੀ। ਬੀਬੀ ਕੱਚਿਆਂ ਦੁੱਧਾਂ ਦੀ ਏ ਪਲੀ ਏ, ਸੱਸੂ ਵਸ ਪੈ ਜੇਗੀ। ਬੀਬੀ ਮਾਮੇ ਨੂੰ ਬੜੀ ਏ ਪਿਆਰੀ, ਮਾਮੀ ਜਸ ਲੈ ਜੇਗੀ। ਬੀਬੀ ਮਾਮੇ ਨੂੰ ਬੜੀ ਏ ਪਿਆਰੀ, ਮਾਮੀ ਜਸ ਲੈ ਜੇਗੀ। ਬੀਬੀ ਕੱਚਿਆਂ ਦੁੱਧਾਂ ਦੀ ਏ ਪਲੀ ਏ, ਸੱਸੂ ਵਸ ਪੈ ਜੇਗੀ। ਬੀਬੀ ਕੱਚਿਆਂ ਦੁੱਧਾਂ ਦੀ ਏ ਪਲੀ ਏ, ਸੱਸੂ ਵਸ ਪੈ ਜੇਗੀ। ਬੀਬੀ ਵੀਰੇ ਨੂੰ ਬੜੀ ਏ ਪਿਆਰੀ, ਭਾਬੀ ਜਸ ਲੈ ਜੇਗੀ। ਬੀਬੀ ਵੀਰੇ ਨੂੰ ਬੜੀ ਏ ਪਿਆਰੀ, ਭਾਬੀ ਜਸ ਲੈ ਜੇਗੀ।
ਹਾਂਜੀ ਦੋਸਤੋ, ਇਹ ਸੀ ਇੱਕ ਬੜਾ ਸੋਹਣਾ ਲੋਕ ਗੀਤ ਸੁਹਾਗ, ਜੋ ਅਸੀਂ ਤੁਹਾਡੇ ਰੂਬਰੂ ਕੀਤਾ। ਅਸੀਂ ਕੋਸ਼ਿਸ਼ ਕੀਤੀ ਹੈ ਆਪਣੀ ਤਰਫੋਂ ਕਿ ਇਹ ਲੋਕ ਗੀਤ ਸੋਹਣੇ ਤਰੀਕੇ ਦੇ ਨਾਲ ਗਾਇਆ ਜਾਵੇ, ਤਾਂ ਜੋ ਤੁਸੀਂ ਆਨੰਦਿਤ ਹੋਵੋ ਤੇ ਸਾਡੀਆਂ ਕੋਸ਼ਿਸ਼ਾਂ ਦੇ ਉੱਪਰ ਤੁਸੀਂ ਬੂਰ ਪਾਓਗੇ। ਇਸੇ ਉਮੀਦ ਦੇ ਵਿੱਚ ਅਖੀਰ ਦੇ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ।